ਹਾਂਜੀ, ਸਤਿ ਸ਼੍ਰੀ ਅਕਾਲ ਬੱਚਿਓ। ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਸੌਰੀ, ਜਿਵੇਂ ਤੁਹਾਨੂੰ ਪਤਾ ਹੈ ਕਿ ਜਿਹੜੀਆਂ ਆਪਣੀਆਂ ਪੀਜੀਟੀ ਚੰਡੀਗੜ੍ਹ ਦੀਆਂ ਪੋਸਟਾਂ ਨੇਗੀਆਂ, ਉਹਨਾਂ ਦਾ ਸਿਲੇਬਸ ਆਊਟ ਹੋ ਚੁੱਕਿਆ ਹੈਗਾ। ਸਿਲੇਬਸ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਪ੍ਰੈਪਰੇਸ਼ਨ ਜਿਹੜੀ ਕੀ ਆ ਉਸ ਲੈਵਲ ਤੇ ਕਰਾਂਗੇ ਤਾਂ ਜੋ ਤੁਹਾਨੂੰ ਜਿਹੜਾ ਕੀ ਹੈਗਾ ਤੁਸੀਂ ਉਸ ਕੰਪੀਟ ਦੇ ਵਿੱਚੋਂ ਆ ਸਕੋ ਤੇ ਤੁਹਾਡੀ ਜਿਹੜੀ ਕੀ ਹੈ ਸਿਲੈਕਸ਼ਨ ਹੋ ਸਕੇ, ਠੀਕ ਹੈ? ਕਿਉਂਕਿ ਪੋਸਟ ਚਾਹੇ 7 ਨੇਗੀਆਂ, ਪਰ ਆਪਾਂ ਕੋਸ਼ਿਸ਼ ਕਰੀਏ ਹਮੇਸ਼ਾ, ਕੋਸ਼ਿਸ਼ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ, ਹਮੇਸ਼ਾ ਜਿੱਤ ਹੁੰਦੀ ਹੈਗੀ। ਜੇ ਇਸ ਵਾਰ ਪੇਪਰ ਦੇ ਵਿੱਚ ਨਹੀਂ ਤਾਂ ਕੀ ਪਤਾ ਸਾਡੀ ਇੰਨੀ ਕੁ ਪ੍ਰੈਪਰੇਸ਼ਨ ਹੋਵੇ, ਸਾਨੂੰ ਕਿਤੇ ਹੋਰ ਜਿਹੜੀ ਕੀ ਹੈਗੀ ਜੌਬ ਮਿਲ ਸਕਦੀ ਹੈਗੀ, ਠੀਕ ਹੈ? ਤਾਂ ਤੁਸੀਂ ਦੇਖ ਰਹੇ ਹੋਵੋਗੇ ਮੈਮ ਨੇ ਪੰਜਾਬੀ ਸਿਲੇਬਸ ਜਿਹੜਾ ਕੀ ਹੈਗਾ ਉਹ ਵਾਲੀ ਸਕਰੀਨ ਤੇ ਮਤਲਬ ਸ਼ੋ ਕੀਤੀ ਹੋਈ ਹੈ, ਠੀਕ ਹੈ? ਮੇਰਾ ਇਹ ਸ਼ੋ ਕਰਨ ਦਾ ਮਕਸਦ ਇਹ ਹੈਗਾ, ਤੁਹਾਡੇ ਥੋੜੇ ਜਿਹੇ ਸਵਾਲਾਂ ਦੇ ਜਵਾਬ, ਮੈਂ ਤੁਹਾਡਾ ਏਜ ਦਾ ਰਹਿ ਗਿਆ ਸੀਗਾ ਵੀ ਜਿਹੜੀ ਪਹਿਲਾਂ ਤੁਹਾਡੀ ਵੀਡੀਓ ਬਣਾਈ ਸੀਗੀ ਵੀ ਉਹਦੇ ਵਿੱਚ ਏਜ ਜਿਹੜੀ ਕਿ ਤੁਹਾਡੀ 37 ਸਾਲ ਆ ਗਈ। ਜਿਹੜੇ ਸਟੂਡੈਂਟਸ ਦੇ 37 ਸਾਲ ਕੰਪਲੀਟ ਹੋ ਚੁੱਕੇ ਨੇਗੇ, ਵੈਸੇ ਫਾਰਮ ਫਿਲ ਹੋ ਚੁੱਕੇ ਨੇ, ਪਰ ਨੈਕਸਟ ਈਅਰ ਲਈ ਜੇ ਤੁਸੀਂ ਪ੍ਰੈਪਰੇਸ਼ਨ ਕਰਨਾ ਚਾਹੁੰਦੇ ਹੋ, ਕਿਉਂਕਿ ਹੁਣ DSSSB ਦੀ ਦਿੱਲੀ ਦੀਆਂ ਤੁਹਾਨੂੰ ਪੋਸਟਾਂ ਦੇਖਣ ਨੂੰ ਮਿਲਣਗੀਆਂ, ਉੱਥੇ ਤੁਹਾਡੀ ਏਜ ਕੀ ਹੈ 32 ਕਰ ਦਿੱਤੀ ਗਈ ਹੈ, ਬਟ ਹਜੇ ਤੱਕ ਪੋਸਟ ਨਹੀਂ ਆਈ ਹੈਗੀ। ਪਿਛਲੇ ਸਾਲ ਤੋਂ 2022 ਤੋਂ ਕਹਿ ਰਹੇ ਨੇਗੇ, ਠੀਕ ਹੈ? 2024 ਜਿਹੜਾ ਕਿ ਸਟਾਰਟ ਹੋਣ ਵਾਲਾ। ਦੇਖੋ ਗਰਲਜ਼ ਲਈ ਏਜ ਰਿਲੈਕਸੇਸ਼ਨ ਕਿੰਨੀ ਹੋ ਸਕਦੀ ਆ, ਬਟ 32 ਜਿਹੜੀ ਕਿ ਇਹਨਾਂ ਨੇ ਕੰਸੀਡਰ ਕੀਤੀ ਹੋਈ ਹੈਗੀ। ਜਿਹੜੇ 32 ਪਲੱਸ ਹੋ ਚੁੱਕੇ ਨੇ ਉਹ ਜਿਹੜੇ ਫਿਲ ਨਹੀਂ ਕਰ ਸਕਦੇ ਹੈਗੇ। ਗਰਲਜ਼ ਲਈ ਵੀ ਪਹਿਲਾਂ ਗਰਲਜ਼ ਲਈ ਰਿਲੈਕਸੇਸ਼ਨ ਦਿੱਤਾ ਗਿਆ ਸੀ, ਬਟ ਹੁਣ ਨਹੀਂ ਜਿਹੜਾ ਉਹਨਾਂ ਨੇ ਨਹੀਂ ਦਿੱਤਾ। ਬਾਕੀ ਦੇਖਦੇ ਜਦੋਂ ਪੋਸਟ ਆਉਣਗੀਆਂ, ਠੀਕ ਹੈ? ਇਸ ਕਰਕੇ ਆਪਣੀ ਪ੍ਰੈਪਰੇਸ਼ਨ ਨੂੰ ਉਸ ਲੈਵਲ ਤੇ ਕਰਕੇ ਰੱਖਿਆ ਕਰੋ ਵੀ ਜਦੋਂ ਵੀ ਕੋਈ ਪੋਸਟ ਆਵੇ ਤੁਹਾਨੂੰ ਕੋਈ ਟੈਨਸ਼ਨ ਨਾ ਹੋਵੇ, ਤੁਸੀਂ ਸਿਰਫ ਰਿਵੀਜ਼ਨ ਤੱਕ ਹੀ ਜਿਹੜਾ ਕਿ ਤੁਹਾਡਾ ਮਕਸਦ ਹੋਣਾ ਚਾਹੀਦਾ। ਤਾਂ ਮੈਂ ਇੱਥੇ ਤੁਹਾਨੂੰ ਇਹ ਦੱਸ ਰਹੀ ਹਾਂ ਵੀ ਜਿਹੜਾ ਕਿ ਬੱਚਿਆਂ ਦੇ ਮੈਸੇਜ ਆ ਰਹੇ ਸੀ, ਮੈਂ ਪੁੱਛਿਆ ਸੀਗਾ ਵੀ ਤੁਹਾਡੇ ਮੈਮ ਵੀ ਜਿਹੜੀ ਪ੍ਰੈਪਰੇਸ਼ਨ ਆਪਾਂ ਕਿਸ ਤਰੀਕੇ ਨਾਲ ਜਿਹੜੀ ਕੀ ਆ ਸਟਾਰਟ ਕਰਨੀ ਹੈ। ਇੱਕ ਮਿੰਟ ਵੇਟ ਕਰਿਓ। ਤਾਂ ਸਾਰੇ ਸਟੂਡੈਂਟਸ ਦੇ ਮੈਸੇਜ ਆਏ ਸੀਗੇ ਕਿ ਮੈਮ ਫਸਟ ਟੌਪਿਕ ਤੋਂ ਸਟਾਰਟ ਕਰ ਦਿਓ, ਠੀਕ ਹੈ? ਤਾਂ ਮੈਂ ਤੁਹਾਡੀ ਜਿਹੜੀ ਕੀ ਹੈਗੀ ਜਿੱਦਾਂ ਤੁਸੀਂ ਕਿਹਾ ਮੈਂ ਉਦਾਂ ਹੀ ਸਟਾਰਟ ਕਰਾਂਗੀ, ਫਸਟ ਟੌਪਿਕ ਤੋਂ ਸਟਾਰਟ ਕਰਾਂਗੀ, ਜਿਸ ਦੇ ਵਿੱਚ ਤੁਹਾਡਾ ਪੰਜਾਬੀ ਭਾਸ਼ਾ ਤੇ ਭਾਸ਼ਾ ਵਿਗਿਆਨ ਦਾ ਸਰੂਪ ਤੇ ਪ੍ਰਵਿਰਤੀਆਂ ਆ ਜਾਣਗੀਆਂ, ਪੰਜਾਬੀ ਭਾਸ਼ਾ ਦੀ ਉਤਪਤੀ ਤੇ ਵਿਕਾਸ ਦੇ ਪੜਾਅ ਆ ਜਾਣਗੇ, ਪੰਜਾਬੀ ਦੀਆਂ ਉਪਭਾਸ਼ਾਵਾਂ ਆ ਜਾਣਗੀਆਂ, ਪੰਜਾਬੀ ਤੇ ਹੋਰ ਭਾਸ਼ਾਵਾਂ ਹਿੰਦੀ, ਫਾਰਸੀ, ਅੰਗਰੇਜ਼ੀ, ਸੰਸਕ੍ਰਿਤ ਤੇ ਉਰਦੂ, ਪੰਜਾਬੀ ਧੁਨੀ ਵਿਗਿਆਨ, ਸਵਰ ਵਿਅੰਜਨ ਸਾਰਾ ਕੁਝ ਆ ਜਾਏਗਾ ਧੁਨੀ ਵਿਗਿਆਨ ਚ, ਰੂਪ ਵਿਗਿਆਨ, ਇਹਨੂੰ ਕੱਲਾ ਕੱਲਾ ਪਾਰਟ ਸਮਝ ਲਓ। ਧੁਨੀ ਵਿਗਿਆਨ, ਰੂਪ ਵਿਗਿਆਨ ਇਹ ਮਤਲਬ ਕਿ ਬਾਅਦ ਦੀਆਂ ਗੱਲਾਂ ਨੇ ਵਾਲੀਆਂ। ਪੰਜਾਬੀ ਅਰਥ ਵਿਗਿਆਨ, ਰੂਪ ਵਿਗਿਆਨ ਆ ਜਾਏਗਾ, ਅਰਥ ਵਿਗਿਆਨ, ਧੁਨੀ ਵਿਗਿਆਨ, ਵਾਕ ਵਿਗਿਆਨ ਆ ਜਾਏਗਾ, ਠੀਕ ਹੈ? ਉਸ ਤੋਂ ਬਾਅਦ ਗੁਰਮੁਖੀ ਲਿਪੀ ਆ ਜਾਏਗਾ, ਨਿਕਾਸ ਤੇ ਵਿਕਾਸ, ਪ੍ਰਾਚੀਨਤਾ, ਪੰਜਾਬੀ ਕੋਸ਼ਕਾਰੀ, ਪੰਜਾਬੀ ਵਿਆਕਰਣ ਤੇ ਅਨੁਵਾਦ ਕਾਰਜ। ਪੰਜਾਬੀ ਗੁਰਮੁਖੀ ਲਿਪੀ ਦੇ ਵਿੱਚ ਵਿਕਾਸ ਕਿਵੇਂ ਹੋਇਆ, ਕਿਵੇਂ ਸਾਨੂੰ ਜਿਹੜੇ ਸਟੇਜਸ ਮਿਲਦੀਆਂ ਨੇ, ਕਿਵੇਂ ਪੰਜਾਬੀ ਸਾਡੇ ਕੋਲ ਨਿਕਲ ਕੇ ਆਈ, ਕਿਹੜੇ ਕਿਹੜੇ ਪਰਿਵਾਰਾਂ ਚੋਂ ਨਿਕਲ ਕੇ ਆਈ, ਉਹਦਾ ਆਪਾਂ ਗੱਲ ਕਰਾਂਗੇ, ਠੀਕ ਹੈ? ਇਹ ਸਾਡੇ ਕੋਲ ਪਹਿਲਾ ਪਾਰਟ ਹੋਏਗਾ। ਮੇਰੇ ਕੋਲ ਬੱਚਿਆਂ ਦੇ ਸਟੂਡੈਂਟਸ ਦੇ ਮੈਸੇਜ ਵੀ ਆਏ ਸੀ, ਫੋਨ ਕਾਲਸ ਆਈ ਸੀ, ਮੈਮ ਸਾਨੂੰ ਬੁੱਕਸ ਵੀ ਦੱਸ ਦਿਓ। ਤਾਂ ਮੈਂ ਇਸ ਸੰਬੰਧ ਦੇ ਵਿੱਚ ਟੌਪਿਕ ਵਾਈਜ਼ ਲੈ ਕੇ ਆਵਾਂਗੀ। ਦੇਖੋ ਭੱਜਣਾ ਨਹੀਂ ਹੈਗਾ, ਮੇਰਾ ਐਕਸਪੀਰੀਅੰਸ ਆ, ਜੇ ਤੁਸੀਂ ਮੇਰੇ ਅਕੋਰਡਿੰਗ ਚੱਲੋਗੇ ਤਾਂ ਤੁਸੀਂ ਜ਼ਰੂਰ ਸਕਸੈਸ ਹੋਵੋਗੇ। ਮੈਂ ਇਹੀ ਸਟੂਡੈਂਟਸ ਨੂੰ ਕਹਿੰਦੀ ਹੁੰਨੀ ਆ ਵੀ 10 ਕਿਤਾਬਾਂ ਪੜ੍ਹਨ ਨਾਲੋਂ ਇੱਕੋ ਕਿਤਾਬ ਜਿਹੜੀ ਕੀ ਹੈ ਬੈਸਟ ਪੜ੍ਹ ਲਓ, ਪਰ ਤੁਹਾਨੂੰ ਪਤਾ ਹੋਣੀ ਚਾਹੀਦੀ ਹੈ ਵੀ ਉਹਦੇ ਵਿੱਚ ਹੈ ਕੀ ਹੈਗਾ। ਜਿੰਨੀਆਂ ਮੈਂ ਕਿਤਾਬਾਂ ਦੱਸਾਂਗੀ, ਮੈਂ ਐਨਾਲਿਸਿਸ ਕੀਤਾ ਉਹਨਾਂ ਬੁੱਕਸ ਦਾ ਔਰ ਪੇਪਰ ਦਾ ਵੀ ਐਨਾਲਿਸਿਸ ਕੀਤਾ ਵੀ ਕੁਐਸਚਨ ਕਿਹੜੀਆਂ ਬੁੱਕਸ ਦੇ ਵਿੱਚ ਕਿੱਥੋਂ ਸੈੱਟ ਕੀਤੇ ਜਾਂਦੇ ਨੇਗੇ, ਠੀਕ ਹੈ। ਤਾਂ ਇਹ ਵਾਲਾ ਟੌਪਿਕ ਦੇ ਨਾਲ ਸੰਬੰਧਿਤ ਮੈਂ ਤੁਹਾਨੂੰ ਕਿਤਾਬਾਂ ਦੱਸਣ ਜਾ ਰਹੀ ਹੈਗੀ, ਜਿਹੜੀਆਂ ਤੁਸੀਂ ਦੇਖਣੀਆਂ ਨੇ ਵੀ ਇਹ ਕੀ ਨੇਗੀਆਂ। ਇਹਨਾਂ ਨੂੰ ਜੇ ਤੁਸੀਂ ਫੋਲੋ ਕਰ ਲਓਗੇ ਤਾਂ ਤੁਹਾਡਾ ਹਰ ਪੇਪਰ ਦੇ ਵਿੱਚ ਕੁਐਸਚਨ ਬਣਨ ਵਾਲਾ ਇਹ ਵਾਲੇ ਟੌਪਿਕ ਚੋਂ ਭਾਗ ਪਹਿਲੇ ਦੇ ਵਿੱਚੋਂ ਕੋਈ ਵੀ ਕੁਐਸਚਨ ਜਿਹੜਾ ਕਿ ਗਲਤ ਨਹੀਂ ਜਾਵੇਗਾ, ਠੀਕ ਹੈ। ਤਾਂ ਇਹ ਵਾਲੇ ਦੇ ਵਿੱਚੋਂ ਜਿਹੜਾ ਪਹਿਲਾ ਟੌਪਿਕ, ਆਪਣਾ ਪਹਿਲਾ ਭਾਗ ਆ ਪੰਜਾਬੀ ਭਾਸ਼ਾ ਨਾਲ ਸੰਬੰਧਿਤ, ਉਹਦੇ ਸੰਬੰਧ ਦੇ ਵਿੱਚ ਮੈਂ ਜਿਹੜੇ ਕੀ ਨੇ ਤੁਹਾਨੂੰ ਬੁੱਕਸ ਦੱਸਣ ਜਾ ਰਹੀ ਹਾਂ। ਅਬ ਮੈਂ ਟੈਲੀਗ੍ਰਾਮ ਤੇ ਤੁਹਾਨੂੰ ਸੈਂਡ ਕਰ ਦਾਂਗੀ ਇਹ ਵਾਲੀ ਫਾਈਲ, ਉੱਥੋਂ ਤੁਸੀਂ ਜੁਆਇਨ ਕਰ ਲਿਓ। ਮੈਂ ਗਰੁੱਪ ਦੇ ਵਿੱਚ ਤੁਹਾਡਾ ਕਮੈਂਟ ਬਾਕਸ ਦੇ ਵਿੱਚ ਪਿੰਨ ਕਰ ਦਾਂਗੀ, ਉੱਥੋਂ ਤੁਸੀਂ ਜੁਆਇਨ ਕਰਕੇ ਐਡ ਹੋ ਸਕਦੇ ਹੋ, ਠੀਕ ਹੈ। ਪੰਜਾਬੀ ਭਾਸ਼ਾ ਦਾ ਵਿਆਕਰਨ, ਜੋਗਿੰਦਰ ਸਿੰਘ ਪੁਆਰ, ਬਲਦੇਵ ਸਿੰਘ ਚੀਮਾ, ਸੁਖਵਿੰਦਰ ਸਿੰਘ ਸੰਘਾ, ਵੇਦ ਅਗਨੀਹੋਤਰੀ, ਠੀਕ ਹੈ। ਇਹ ਜਿਹੜੀ ਬੁੱਕ ਹੈਗੀ ਆਥੈਂਟਿਕ ਬੁੱਕਸ ਨੇਗੀਆਂ। ਕੱਲ ਕੋਈ ਕੁਐਸਚਨ ਏਦਾਂ ਵੀ ਆਉਂਦਾ, ਤੁਸੀਂ ਇਹਨਾਂ ਦਾ ਰੈਫਰੈਂਸ ਵੀ ਦੇ ਸਕਦੇ ਹੋਗੇ, ਠੀਕ ਹੈ। ਇਹ ਤੁਹਾਡੀ ਪੰਜਾਬੀ ਭਾਸ਼ਾ ਦਾ ਵਿਆਕਰਨ ਪਹਿਲੀ ਬੁੱਕ ਹੋਗੀ, ਪੰਜਾਬੀ ਭਾਸ਼ਾ ਅਕਾਦਮੀ ਦੁਆਰਾ ਛਪੀ ਹੋਈ ਹੈ। ਬੂਟਾ ਸਿੰਘ ਬਰਾੜ ਦੀ ਪੰਜਾਬੀ ਵਿਆਕਰਨ ਸਿਧਾਂਤ ਤੇ ਵਿਹਾਰ। ਬੂਟਾ ਸਿੰਘ ਬਰਾੜ ਦੇ ਦੋਨੋਂ ਬੁੱਕਸ ਮੋਸਟ ਇੰਪੋਰਟੈਂਟ ਨੇਗੀਆਂ, ਸਰੋਤ ਤੇ ਸਿਧਾਂਤ ਤੇ ਇਹ ਜਿਹੜੀ ਕੀ ਸਿਧਾਂਤ ਤੇ ਵਿਵਹਾਰ ਵਾਲੀ ਮੋਸਟ ਇੰਪੋਰਟੈਂਟ ਜਿਹੜੀਆਂ ਬੁੱਕਸ ਮੰਨੀਆਂ ਜਾਂਦੀਆਂ ਨੇ, ਠੀਕ ਹੈ। ਉਦੋਂ ਬਾਅਦ ਪੰਜਾਬੀ ਵਿਆਕਰਣ ਤੇ ਭਾਸ਼ਾ ਵਿਗਿਆਨ, ਤਕਨੀਕੀ ਸ਼ਬਦਾਵਲੀ ਦਾ ਵਿਸ਼ਾ ਕੋਸ਼, ਡਾਕਟਰ ਬਲਦੇਵ ਸਿੰਘ ਚੀਮਾ ਦੀ ਆ। ਇਹਦੇ ਵਿੱਚ ਜਿੰਨੇ ਵੀ ਤੁਹਾਨੂੰ ਹੁਣ ਤੱਕ ਪੇਪਰ ਦੇ ਵਿੱਚ ਕੋਈ ਕੁਐਸਚਨ ਆਏ ਹੋਏ ਨੇ ਨਾ, ਚਾਹੇ ਤੁਸੀਂ ਮਾਸਟਰ ਕੇਡਰ ਦਾ ਕਰ ਲਓ, ਇਹਦੇ ਵਿੱਚ ਮਤਲਬ ਚਲੋ ਸੀਕਿਊਜ਼ ਤਾਂ ਨਹੀਂ ਹੈਗਾ ਇਹ ਬੁੱਕ ਦੇ ਵਿੱਚ, ਠੀਕ ਹੈ। ਤਾਂ ਬੁੱਕ ਦੇ ਵਿੱਚ ਜਿਵੇਂ ਜਿਹੜੀਆਂ ਨਾਦੀ ਧੁਨੀਆਂ ਕਿਹੜੀਆਂ ਹੁੰਦੀਆਂ ਨੇਗੀਆਂ, ਠੀਕ ਹੈ, ਗਲੋਟਲ ਧੁਨੀਆਂ ਕਿਹਨਾਂ ਨੂੰ ਕਿਹਾ ਜਾਂਦਾ, ਮਤਲਬ ਕਿ ਪੂਰਾ ਜਿਹੜਾ ਕਿ ਇੱਕ ਆਪਾਂ ਕੋਸ਼ ਕਹਿ ਸਕਦੇ ਇਹਨੂੰ, ਹਰ ਇੱਕ ਚੀਜ਼ ਨੂੰ ਸਿਸਟਮੈਟਿਕ ਵੇ ਦੇ ਨਾਲ ਕੀ ਕੀਤਾ ਹੋਇਆ, ਫੋਲੋ ਕੀਤਾ ਹੋਇਆ ਹੈਗਾ, ਠੀਕ ਹੈ। ਇਹ ਵੀ ਪਬਲੀਕੇਸ਼ਨ ਬਿਊਰੋ ਪਟਿਆਲਾ ਵੱਲੋਂ ਛਾਪੀ ਹੋਈ ਹੈਗੀ। ਅਗਲੀ ਬੁੱਕ ਹੈਗੀ ਹੈ ਪੰਜਾਬੀ ਵਿਆਕਰਣ ਤੇ ਭਾਸ਼ਾ ਵਿਗਿਆਨ ਤਕਨੀਕੀ ਸ਼ਬਦਾਵਲੀ ਦਾ। ਇਹ ਇੱਕੋ ਹੀ ਬੁੱਕ ਹੈਗੀ, ਮਤਲਬ ਕਿ ਪਹਿਲਾਂ ਐਵੇਂ ਸੀਗੀ, ਹੁਣ ਜਿਹੜੀ ਕਿ ਇਹਦੀ ਜਿਲਦ ਚੇਂਜ ਹੋ ਚੁੱਕੀ ਹੈਗੀ, ਸੇਮ ਹੀ ਆ। ਅਗਲੀ ਹੈਗੀ ਪੰਜਾਬੀ ਭਾਸ਼ਾ ਲਿਪੀ ਤੇ ਵਿਆਕਰਣ, ਇਹ ਬੂਟਾ ਸਿੰਘ ਬਰਾੜ ਤੇ ਨਛੱਤਰ ਸਿੰਘ ਦੀ ਹੈ। ਇਹ ਥੋੜੀ ਜਿਹੀ ਜੇ ਤੁਸੀਂ ਨਾ ਮਤਲਬ ਜਿਹੜੇ ਸਟੂਡੈਂਟਸ ਕਹਿੰਦੇ ਨੇ ਵੀ, ਸੌਰੀ, ਜਿਹੜੇ ਸਟੂਡੈਂਟਸ ਕਹਿੰਦੇ ਨੇ ਮੈਮ ਥੋੜੀ ਲੈਂਗੁਏਜ ਟਫ ਹੈਗੀ, ਠੀਕ ਹੈ, ਦੂਸਰੀਆਂ ਬੂਟਾ ਸਿੰਘ ਬਰਾੜ ਦੀਆਂ ਦੂਸਰੀਆਂ ਬੁੱਕਸ ਨਾਲੋਂ, ਤਾਂ ਉਹਨਾਂ ਦੇ ਵਿੱਚ ਜੇ ਤੁਸੀਂ ਆਹ ਬੁੱਕ ਪੜ੍ਹ ਲਓਗੇ ਨਾ ਪਹਿਲਾਂ ਇੱਕ ਵਾਰ, ਤਾਂ ਇਹ ਬੜੀ ਈਜ਼ੀ ਲੈਂਗੁਏਜ ਦੇ ਵਿੱਚ ਦਿੱਤੀ ਹੈ, ਤੁਹਾਨੂੰ ਗੱਲਾਂ ਨਾ ਸਮਝ ਆ ਜਾਣਗੀਆਂ। ਵੈਸੇ ਤਾਂ ਮੈਂ ਤੁਹਾਨੂੰ ਸਾਰਾ ਕੁਝ ਦੱਸਾਂਗੀ, ਪੜ੍ਹਾਵਾਂਗੀ, ਪਰ ਜੇ ਤੁਸੀਂ ਪੜ੍ਹਨਾ ਚਾਹੁੰਦੇ ਹੋ ਤਾਂ ਇਹ ਮੋਸਟ ਮਤਲਬ ਕਿ ਵਧੀਆ ਸਰਲ ਭਾਸ਼ਾ ਵਾਲੀ ਬੁੱਕ ਮੰਨੀ ਜਾਂਦੀ ਹੈਗੀ ਪੰਜਾਬੀ ਭਾਸ਼ਾ ਲਿਪੀ ਤੇ ਵਿਆਕਰਣ। ਅਗਲੀ ਪੰਜਾਬੀ ਭਾਸ਼ਾ ਸਰੋਤ ਤੇ ਸਰੂਪ, ਇਹ ਵੀ ਬੂਟਾ ਸਿੰਘ ਬਰਾੜ ਦੀ। ਮੈਂ ਤੁਹਾਨੂੰ ਤਾਂ ਹੀ ਦੱਸਿਆ ਸੀ ਵੀ ਸਰੋਤ ਤੇ ਸਰੂਪ ਤੇ ਸਿਧਾਂਤ ਤੇ ਵਿਵਹਾਰ ਵਾਲੀ ਦੋਨੋਂ ਮੋਸਟ ਇੰਪੋਰਟੈਂਟ ਬੁੱਕਸ ਨੇਗੀਆਂ। ਇਹਨਾਂ ਨੂੰ ਫੋਲੋ ਕਰ ਲਓਗੇ ਤਾਂ ਪੇਪਰ ਦੇ ਵਿੱਚ ਕੋਈ ਕੁਐਸਚਨ ਬਾਹਰ ਨਹੀਂ ਆਏਗਾ। ਇੰਨਾ ਕੁ ਦਾਵਾ ਮੈਂ ਕਹਿ ਰਹੀ ਹੈਗੀ ਦਾਅਵੇ ਨਾਲ, ਕਿਉਂਕਿ ਬੁੱਕਸ ਮੇਰੇ ਆਪਣੇ ਕੋਲ ਨੇਗੀ, ਉੱਥੋਂ ਫੋਟੋ ਲੈ ਕੇ ਮੈਂ ਤੁਹਾਨੂੰ ਪੂਰਾ ਐਨਾਲਿਸਿਸ ਕਰਕੇ ਫਿਰ ਜਿਹੜੀ ਹੈ ਕਿ ਤੁਹਾਡੇ ਸਾਹਮਣੇ ਲੈ ਕੇ ਆਈ ਹਾਂ। ਦੇਖੋ, ਕੋਈ ਵੀ ਪੰਜਾਬੀ ਦਾ ਐਗਜ਼ਾਮ ਦੇ ਰਹੇ ਹੋ, ਮੈਂ ਤਾਂ ਹੀ ਤੁਹਾਡੇ ਕੋਲ ਇਹ ਲੈ ਕੇ ਆਈ ਹਾਂ ਵੀ ਜੇ ਭਾਸ਼ਾ ਨਾਲ ਸੰਬੰਧਿਤ ਕੋਈ ਵੀ ਤੁਹਾਡਾ ਟੌਪਿਕ ਆ ਰਿਹਾ, ਇਹਨਾਂ ਤੋਂ ਬਾਹਰ ਕੋਈ ਕੁਐਸਚਨ ਨਹੀਂ ਆਏਗਾ। ਭਾਸ਼ਾ ਨਾਲ ਸੰਬੰਧਿਤ ਨੇ, ਸਾਰੇ ਨਾਲ ਨਹੀਂ, ਕੱਲੇ ਕੱਲੇ ਟੌਪਿਕ ਵਾਈਜ਼ ਕੱਲੇ ਕੱਲੇ ਕਿਤਾਬਾਂ ਦੱਸਾਂਗੀ ਮੈਂ, ਠੀਕ ਹੈ। ਇਹ ਵਾਲੀ ਬੁੱਕ ਜਿਹੜੀ ਕੀ ਆ ਸਿਧਾਂਤਕ ਭਾਸ਼ਾ ਵਿਗਿਆਨ ਡਾਕਟਰ ਪ੍ਰੇਮ ਸਿੰਘ ਪ੍ਰਕਾਸ਼ ਦੀ ਹੈਗੀ। ਇਹਨੂੰ ਵੀ ਪੜ੍ਹ ਲਓਗੇ ਤਾਂ ਤੁਹਾਡਾ ਕੁਐਸਚਨ ਜਿਹੜੇ ਕੀ ਨੇਗੇ, ਥੋੜੀ ਜਿਹੀ ਲੈਂਗੁਏਜ ਸਮਝਣ ਦੇ ਵਿੱਚ ਉਹ ਹੁੰਦੀ ਹੈਗੀ, ਥੋੜਾ ਮਤਲਬ ਕਿ ਇੰਗਲਿਸ਼ ਟੱਚ ਦਿੱਤਾ ਹੋਇਆ ਇਹਨਾਂ ਨੇ, ਬਟ ਤੁਹਾਨੂੰ ਸਮਝ ਆ ਜਾਏਗੀ। ਇੱਕ ਵਾਰ ਪੜੋਗੇ, ਇੱਕ ਵਾਰ ਜਸਟ ਪੜੋਗੇ, ਫਿਰ ਦੁਬਾਰਾ ਪੜੋਗੇ, ਤੁਹਾਨੂੰ ਸਮਝ ਆ ਜਾਏਗੀ। ਆਥੈਂਟਿਕ ਬੁੱਕਸ ਨੇਗੀ ਇਹਨਾਂ ਤੋਂ ਬਾਹਰ ਕੋਈ ਏਦਾਂ ਐਰਾ ਗੈਰਾ ਬੁੱਕਸ ਨਹੀਂ ਮੈਂ ਇਕੱਠੀਆਂ ਕਰੀਆਂ ਹੋਈਆਂ ਹੈਗੀਆਂ, ਠੀਕ ਹੈ। ਪੰਜਾਬੀ ਭਾਸ਼ਾ ਦਾ ਵਿਕਾਸ ਤੇ ਜਿਹੜਾ ਕਿ ਇਤਿਹਾਸ, ਇਹ ਹੈਗੇ ਸਾਡੇ ਕੋਲ ਕਾਲਾ ਸਿੰਘ ਬੇਦੀ ਦੀ ਹੈਗੀ, ਠੀਕ ਹੈ। ਇਹ ਨਾ ਪੁਰਾਣੇ ਸਮੇਂ ਦੀ ਆ। ਜਸਟ ਤੁਸੀਂ ਜੇ ਇਹਨੂੰ ਮਤਲਬ ਛੱਡ ਵੀ ਦੋਗੇ ਤਾਂ ਜੀਬੀ ਸਿੰਘ ਦੀ ਪੜ੍ਹ ਲਓਗੇ, ਉਹ ਬੈਸਟ ਆ, ਗੁਰਮੁਖੀ ਲਿਪੀ ਵਾਲੇ ਵਿਕਾਸ ਵਾਲੇ। ਤੇ ਜੇ ਇਹ ਛੱਡ ਵੀ ਦੋਗੇ, ਇਹ ਬੁੱਕ ਬੂਟਾ ਸਿੰਘ ਬਰਾੜ ਉਹਨਾਂ ਦੀ ਬੁੱਕਸ ਨੇ ਜਿਹੜੀਆਂ ਹੋਰ ਨੇਗੀਆਂ, ਉਹ ਕਵਰ ਕਰ ਦੇਣਗੀਆਂ ਇਹਦੇ ਵਿੱਚ, ਠੀਕ ਹੈ। ਪੰਜਾਬੀ ਭਾਸ਼ਾ ਦਾ ਵਿਕਾਸ ਕਾਲਾ ਸਿੰਘ ਬੇਦੀ ਦੀ ਹੈ ਜਿਹੜੀ। ਤੇ ਆਧੁਨਿਕ ਪੰਜਾਬੀ ਵਿਆਕਰਨ ਤੇ ਲੇਖ ਰਚਨਾ, ਚਾਹੇ ਤੁਸੀਂ ਪੰਜਾਬ ਬੋਰਡ ਦੀ ਲਾ ਲਓ, ਚਾਹੇ ਤੁਸੀਂ ਲਾ ਲਓ ਬੇਸਿਕ ਬੇਸਿਕ ਇਨਫੋਰਮੇਸ਼ਨ ਲਈ ਕਹਿ ਰਹੀ ਹਾਂ ਮੈਂ, ਤੁਹਾਨੂੰ ਪਤਾ ਹੋਣੀ ਚਾਹੀਦੀ ਹੈ। ਚਾਹੇ ਪੰਜਾਬ ਬੋਰਡ ਦੀ ਲਾ ਲਓ, ਚਾਹੇ ਸੀਬੀਐਸਈ ਬੋਰਡ ਦੀ। ਇਹ ਪੰਜਾਬ ਬੋਰਡ ਦੀ ਹੈ, ਇਹ ਵੀ ਸੀਬੀਐਸਈ ਬੋਰਡ ਦੀ ਹੈ। ਇਹ 10th class ਦੀ ਤੁਹਾਡੀ ਕੀ ਹੈ, ਗ੍ਰਾਮਰ ਦੀ ਬੁੱਕ ਹੈਗੀ, ਠੀਕ ਹੈ। ਇਹ ਕੀ ਹੋ ਗਈ, ਇਹ ਤੁਸੀਂ ਪੜ੍ਹ ਸਕਦੇ ਹੋ। ਉਸ ਤੋਂ ਬਾਅਦ ਇਹ ਬੁੱਕਸ ਕੀ ਹੋ ਗਈਆਂ, ਮੋਸਟ ਇੰਪੋਰਟੈਂਟ ਹੋ ਗਈਆਂ, ਠੀਕ ਹੈ। ਉਹਨਾਂ ਤੋਂ ਬਾਅਦ ਤੁਹਾਡੇ ਲਈ ਮੈਂ ਇੱਕ ਈਜ਼ੀ ਕੰਮ ਕੀਤਾ, ਜਿਹੜੀ ਇਹ ਪੰਜਾਬੀ ਭਾਸ਼ਾ ਨਾਲ ਸੰਬੰਧਿਤ। ਦੇਖੋ, ਇਹ ਕੁਐਸਚਨ ਚਾਹੇ ਮੈਂ ਕਹਿ ਸਕਦੀ ਹਾਂ ਕਿ ਵੀ ਤੁਹਾਡੇ ਲਈ ਜਿਹੜੇ ਕੀ ਮੈਂ ਪੜ੍ਹਾ, ਮਤਲਬ ਆਪਾਂ ਪੜ੍ਹ ਨਹੀਂ ਰਹੇ, ਪਰ ਨਾ ਵੀ ਪੜ੍ਹਦੇ ਹੋਏ ਤੁਹਾਨੂੰ ਨਾ 2 ਜਾਂ 3 ਨੰਬਰ ਤਾਂ ਇੱਥੋਂ ਕੁਐਸਚਨ ਚੋਂ ਪੱਕਾ ਦੇ ਕੇ ਜਾਣਗੇ ਕਿਸੇ ਵੀ ਐਗਜ਼ਾਮ ਦੇ ਵਿੱਚ, ਇੰਨਾ ਕੁ ਮੈਂ ਦਾਅਵਾ ਕਰਦੀ ਹਾਂ, ਠੀਕ ਹੈ। ਹਰ ਇੱਕ ਪੇਪਰ ਦੇ ਵਿੱਚ ਜਿਹੜੇ ਕਿ ਨੇ 2 ਜਾਂ 3 ਕੁਐਸਚਨ ਇਹ ਤੁਹਾਨੂੰ ਇਹ ਅੱਜ ਵਾਲੀ ਕਲਾਸ ਜਿਹੜੀ ਕਿ ਦੇ ਕੇ ਜਾਏਗੀ ਨੰਬਰ, ਠੀਕ ਹੈ। ਤਾਂ ਇਹ ਪੰਜਾਬੀ ਭਾਸ਼ਾ ਨਾਲ ਸੰਬੰਧਿਤ ਜਿਹੜੇ ਕਿ ਨੇ ਕਿਤਾਬਾਂ ਨੇਗੀਆਂ, ਇਹਦੇ ਵਿੱਚੋਂ ਤੁਹਾਡੇ ਲੇਖਕ ਨੇ ਵੇਦ ਅਗਨੀਹੋਤਰੀ ਦੀ ਪਰਿਚਾਇਕ ਭਾਸ਼ਾ ਵਿਗਿਆਨ, ਇਹ ਪੇਪਰ ਦੇ ਵਿੱਚ ਕੁਐਸਚਨ ਆਇਆ ਹੋਇਆ, ਨੈਟ 'ਚ ਵੀ ਆਇਆ ਹੋਇਆ, ਹੋਰ ਵੀ ਐਗਜ਼ਾਮ ਦੇ ਵਿੱਚ ਕਾਫੀ ਚ ਆਇਆ ਹੋਇਆ। ਇੱਧਰ ਪਬਲਿਸ਼ਰ ਲਿਖੇ ਹੋਏ ਨੇ ਮੈਂ, ਠੀਕ ਹੈ। ਅਰੁਣ ਵਿਦਿਆ ਭਾਸਕਰ ਦੀ ਹੈਗੀ ਪੰਜਾਬੀ ਭਾਸ਼ਾ ਦਾ ਇਤਿਹਾਸ, ਅਲਬਰੂਨੀ ਦੀ ਆ, ਅਲਬਰੂਨੀ ਦੀ ਅਲ ਹਿੰਦ ਬੁੱਕ ਹੈਗੀ। ਇਹਨੂੰ ਤਹਿਕੀਕ ਹਿੰਦ ਵੀ ਕਿਹਾ ਜਾਂਦਾਗਾ ਅਲਬਰੂਨੀ ਦੀ ਬੁੱਕ ਨੂੰ, ਪਰ ਇਹਨਾਂ ਨੂੰ ਸੰਪਾਦਕ ਕਿਹਨੇ ਕੀਤਾਗਾ? ਡਾਕਟਰ ਚਰਨ ਸਿੰਘ ਨੇ ਅਨੁਵਾਦ ਕੀਤਾਗਾ, ਠੀਕ ਹੈ। ਮਤਲਬ ਟਰਾਂਸਲੇਟ ਕਿਹਨੇ ਇਹਨੇ ਕੀਤਾ? ਡਾਕਟਰ ਚਰਨ ਸਿੰਘ ਅਰਸ਼ੀ ਨੇ ਕਰਿਆਗਾ, ਗੁਰਚਰਨ ਸਿੰਘ ਅਰਸ਼ੀ, ਸੌਰੀ। ਆਤਮ ਸਿੰਘ, ਮੇਰੀ ਥੋੜੀ ਤਬੀਅਤ ਠੀਕ ਨਾ ਹੋਣ ਕਰਕੇ ਨਾ ਤਾਂ ਵੀ ਮੈਂ ਤੁਹਾਨੂੰ ਕਲਾਸ ਲੈ ਰਹੀ ਹਾਂ। ਮੈਂ ਕਿਹਾ ਵੀ ਬੱਚਿਆਂ ਦਾ ਜਿਹੜਾ ਕੀ ਹੈਗਾ ਪ੍ਰੈਪਰੇਸ਼ਨ ਸਟਾਰਟ ਕੀਤੀ ਜਾਵੇ, ਠੀਕ ਹੈ।
ਅਲ ਹਕ ਫਰੀਦਕੋਟੀ ਦੀ ਪੰਜਾਬੀ ਜ਼ਬਾਨ ਆਰੀਆ ਤੋਂ ਪਹਿਲਾਂ, ਠੀਕ ਹੈ। ਉਸ ਤੋਂ ਬਾਅਦ ਸਿੱਧੂ ਪਰਮਜੀਤ ਸਿੰਘ ਦੀ ਆ, ਸ਼ਿਰਾਨੀ ਹਾਫਿਜ਼ ਮਿਤੀਹੀਣ ਦੀ ਆ ਪੰਜਾਬ ਮੇ ਉਰਦੂ, ਜੀਤ ਸਿੰਘ ਸੀਤਲ ਦੀ ਆ ਪੰਜਾਬੀ ਭਾਸ਼ਾ ਦਾ ਆਲੋਚਨਾ ਅਧਿਐਨ, ਸੰਤ ਸਿੰਘ ਸੇਖੋਂ ਦੀ ਪੰਜਾਬੀ ਬੋਲੀ ਦਾ ਇਤਿਹਾਸ, ਹਰਕੀਰਤ ਸਿੰਘ ਦੀ ਕਾਲਜ ਪੰਜਾਬੀ ਵਿਆਕਰਣ, ਹਰਕੀਰਤ ਸਿੰਘ ਦੀ ਭਾਸ਼ਾ ਤੇ ਭਾਸ਼ਾ ਵਿਗਿਆਨ, ਇਹਨਾਂ ਦੀ ਹਰਕੀਰਤ ਸਿੰਘ ਪ੍ਰਮਾਣਿਕ ਪੰਜਾਬੀ ਵਿਆਕਰਣ। ਸਾਰੀਆਂ ਪੰਜਾਬੀ ਭਾਸ਼ਾ ਨਾਲ ਸੰਬੰਧਿਤ ਬੁੱਕਸ ਨੇਗੀਆਂ। ਜੇਬੀ ਸਿੰਘ ਦੀ ਗੁਰਮੁਖੀ ਲਿਪੀ ਦਾ ਜਨਮ ਤੇ ਵਿਕਾਸ, ਇਹ ਵੀ ਮੋਸਟ ਇੰਪੋਰਟੈਂਟ ਜਿਹੜੀ ਕੀ ਆ ਮੰਨੀ ਜਾਂਦੀ ਹੈਗੀ, ਠੀਕ ਹੈ। ਜੋਗਾ ਸਿੰਘ ਦੀ ਹੈਗੀ, ਦੁਨੀ ਚੰਦਰ ਦੀ ਹੈਗੀ। ਇਹ ਸਾਰੇ ਪੇਪਰ 'ਚ ਕੁਐਸਚਨ ਆਉਂਦੇ ਹੁੰਦੇ ਨੇਗੇ। ਹੁਣ ਤੱਕ ਨੈਟ 'ਚੋਂ ਇਹਨਾਂ ਬੁੱਕਸ 'ਚੋਂ ਹੀ ਕੁਐਸਚਨ ਆਏ ਹੋਏ ਨੇ ਮੈਚ ਦੀ ਕਾਲਮ ਦੇ ਵਿੱਚੋਂ। ਅੱਜ ਵਾਲੀ ਕਲਾਸ ਮੈਂ ਤੁਹਾਨੂੰ ਕਹਿ ਤਾਂ ਰਹੀ ਹਾਂ ਵੀ 3 ਤੋਂ 2 4 ਨੰਬਰ ਤੁਹਾਨੂੰ ਦੇ ਕੇ ਜਾਏਗੀ ਹਰੇਕ ਐਗਜ਼ਾਮ ਦੇ ਵਿੱਚ। ਜਿਹੜੇ ਸਟੂਡੈਂਟਸ ਨੈਟ ਦਾ ਵੀ ਪ੍ਰੈਪਰੇਸ਼ਨ ਕਰ ਰਹੇ ਨੇ ਨਾ, ਉਹ ਵੀ ਇਹ ਵੀਡੀਓ ਨੂੰ ਦੇਖ ਸਕਦੇ ਨੇ, ਅੱਗੇ ਸ਼ੇਅਰ ਕਰ ਦਿਓ, ਠੀਕ ਹੈ। ਇਹ ਮੈਂ ਤੁਹਾਨੂੰ ਪੀਡੀਐਫ ਜੇ ਤੁਸੀਂ ਕਹਿੰਦੇ ਹੋ ਤਾਂ ਸੈਂਡ ਕਰ ਦਾਂਗੀ, ਪਰ ਮਿਹਨਤ ਬਹੁਤ ਲੱਗੀ ਇਹਦੇ ਉੱਪਰ। ਪਦਮ ਪਿਆਰਾ ਸਿੰਘ ਦੀ ਹੈ ਬੋਲੀ ਦਾ ਇਤਿਹਾਸ, ਪ੍ਰੀਤਮ ਸਿੰਘ ਦੀ ਹੈ ਗੁਰਮੁਖੀ ਲਿਪੀ ਦੀ ਉਤਪਤੀ ਤੇ ਵਿਕਾਸ, ਪ੍ਰੇਮ ਸਿੰਘ ਦੀ ਆ, ਪ੍ਰੇਮ ਪ੍ਰਕਾਸ਼ ਦੀ ਹੈਗੀ, ਠੀਕ ਹੈ। ਉਸ ਤੋਂ ਬਾਅਦ ਪ੍ਰੇਮ ਪ੍ਰਕਾਸ਼ ਦੀਆਂ ਕਿਤਾਬਾਂ ਨੇ ਸਾਰੀਆਂ। ਜੋਗਿੰਦਰ ਸਿੰਘ ਪਵਾਰ ਦੀ ਇਹ ਵੀ ਵਧੀਆ ਹੈਗੀ, ਭਾਸ਼ਾ ਵਿਗਿਆਨ ਸੰਕਲਪ ਤੇ ਦਿਸ਼ਾਵਾਂ। ਇੱਕ ਦੂਸਰੀ ਦੱਸੀ ਸੀ ਤੁਹਾਨੂੰ, ਇੱਕ ਸੰਕਲਪ ਤੇ ਦਿਸ਼ਾਵਾਂ, ਇਹ ਵੀ ਬੈਸਟ ਬੁੱਕ ਹੈਗੀ। ਬੂਟਾ ਸਿੰਘ ਬਰਾੜ ਪੰਜਾਬੀ ਵਿਆਕਰਨ ਆਪਾਂ ਨੇ ਕਰ ਲਈ ਆ, ਬਾਰੀ ਹਰਦੇਵ ਸਿੰਘ ਬਾਰੀ ਦੀ ਹੈਗੀ, ਠੀਕ ਹੈ। ਉਸ ਤੋਂ ਬਾਅਦ ਹਿੰਦੀ ਚ ਕਿਹੜੀਆਂ ਕਿਹੜੀ ਨੇ? ਗੀਅਰਸਨ ਦੀ ਹੈਗੀ, ਤਿਵਾਰੀ ਦੀ ਆ, ਬਾਜਪਾਈ ਦੀ ਆ, ਵਰਮਾ ਧੀਰੇਂਦਰ ਦੀ ਆ, ਸ਼ਰਮਾ ਰਾਮ ਵਿਲਾਸ ਦੀ। ਇਹ ਵੀ ਤੁਸੀਂ ਜਿਹੜੀ ਕਿ ਨਾ ਯਾਦ ਕਰ ਲੈਣੀਆਂ ਨੇ ਹਿੰਦੀ ਵਾਲੀਆਂ। ਉਦੋਂ ਬਾਅਦ ਇੰਗਲਿਸ਼ ਦੇ ਵਿੱਚ ਨੇ, ਬੀਨਸ ਜੌਨ ਦੀ ਹੈਗੀ Comparative Grammar of Modern Aryan Language of India। Bloomfield ਦੀ ਹੈ, ਇਹ ਵੀ ਹਮੇਸ਼ਾ ਪੇਪਰ ਚ ਆਉਂਦੀ ਹੈ, ਲੈਂਗੁਏਜ ਬੁੱਕਾਂ। ਚੈਟਰਸ ਐਸਕੇ the The Origin of Development, Noam Chomsky ਦੀ ਹਮੇਸ਼ਾ ਆਉਂਦੀ ਹੈ Aspect of the Theory of Syntax, Noam Chomsky Reflection of the Language, ਡੈਰਿਦਾ ਦੀ ਆ, ਠੀਕ ਹੈ। ਉਸ ਤੋਂ ਬਾਅਦ ਐਚ ਐਸ ਗਿੱਲ ਦੀ ਹੈਗੀ ਰੈਫਰੈਂਸ ਗ੍ਰਾਮਰ ਆਫ ਪੰਜਾਬੀ, ਹਮੇਸ਼ਾ ਪੇਪਰ ਚ ਆਉਂਦੀ ਆ। ਗੀਅਰਸਨ ਦੀ ਹੈ ਲਿੰਗੁਇਸਟਿਕ ਸਰਵੇ ਆਫ ਇੰਡੀਆ। ਹੌਕੇਟ ਦੀ ਆ A Course of Modern Linguistic, paper ਚ ਪੁਰਾਣੇ ਪੇਪਰ ਚ ਕੁਐਸਚਨ ਆਇਆ ਹੋਇਆ। ਜੋਸ਼ੀ ਦੀ ਹੈ The Phonology of Punjabi Verb। Kapoor Kapil ਦੀ ਆ, ਲੀਚ ਜੀ ਐਨ ਦੀ ਆਗੀ, ਠੀਕ ਹੈ। ਲੋਮੈਨ ਦੀ ਆ, ਲੈਨਬਰਗ ਦੀ ਆ, ਲੈਵਿਸਟਰਾਸ ਦੀ ਆ ਦ ਸਵੇਜ ਮਾਈਂਡ, ਇਹ ਵੀ ਪੇਪਰ ਚ ਆਈ ਹੋਈ ਆ। ਲੂਰੀਆ ਦੀ ਆ, ਲਿਓਨਸ ਦੀ ਆ, ਜੌਨ ਲਿਓਨਸ, ਠੀਕ ਹੈ। ਇਹ ਸਾਰੀਆਂ ਬੁੱਕਸ ਨੇਗੀਆਂ। ਇਹ ਦੇਖੋ, ਸੋਸੀਅਰ ਦੀ ਆ ਕੋਰਸ ਇਨ ਜਨਰਲ ਲਿੰਗੁਇਸਟਿਕ, ਹਮੇਸ਼ਾ ਪੇਪਰ ਚ ਆਉਂਦੀ ਹੈ ਵੀ question. The Introduction of English Grammar ਸਟਰਨਬਰਗਰੀ ਦੀ ਆ, ਵਾਈਗੋਸਕੀ ਦੀ ਥਾਟ ਆਫ the language, ਇਹ ਅਨੁਵਾਦ ਕਿਹਨੇ ਕੀਤੀ ਹੈ? ਟਰਾਂਸਲੇਟ ਹਾਮ ਫਾਰਮ ਐਂਡ ਦਾ ਜ਼ਵਾਕਰ ਨੇ ਕੀਤੀ ਹੈਗੀ। ਵਾਲਟਰ ਦੀ ਹੈਗੀ। ਇਹ ਸਾਰੀਆਂ ਕੀ ਨੇਗੇ ਤੁਹਾਡੀਆਂ? ਦੇਖੋ, ਪਬਲਿਸ਼ਰ ਵੀ ਨੇ, ਪੁਸਤਕ ਵੀ ਨੇ ਸਾਰੀਆਂ। ਮਤਲਬ ਕਿ ਇਹ ਤੁਸੀਂ ਕੀ ਕਰ ਲੈਣੀ ਹੈ, ਇਹਨਾਂ ਨੂੰ ਰੋਜ਼ ਡੇਲੀ ਕੀ ਕਰਦੇ ਰਹਿਣਾ? ਰਿਵਾਈਜ਼ ਕਰਦੇ ਰਹਿਣਾ। ਹੁਣ ਤੇ ਇਹ ਤੁਹਾਡੀ ਬੁੱਕਸ ਹੋ ਗਈਆਂ, ਬੁੱਕਸ ਵੀ ਦੱਸਤੀਆਂ, ਸਿਲੇਬਸ ਮਤਲਬ ਪਹਿਲਾ ਟੌਪਿਕ ਹੋ ਗਿਆ। ਕੱਲ ਪਹਿਲੇ ਟੌਪਿਕ ਤੋਂ ਆਪਾਂ ਜਿਹੜਾ ਵਿਕਾਸ ਆ, ਉਹਦੀ ਪ੍ਰਵਿਰਤੀਆਂ ਨੇਗੇ, ਪੰਜਾਬੀ ਭਾਸ਼ਾ ਦਾ ਵਿਕਾਸ ਕਿਵੇਂ ਹੋਇਆ, ਕਿਵੇਂ ਸਾਨੂੰ ਜਿਹੜਾ ਕਿ ਸਟਾਰਟਿੰਗ ਤੋਂ ਆਪਾਂ ਗੱਲ ਕਰਾਂਗੇ, ਵੈਦਿਕ ਪੀਰੀਅਡ ਤੋਂ ਗੱਲ ਕਰਾਂਗੇ, ਠੀਕ ਹੈ, ਵੀ ਕਿਵੇਂ ਜਿਵੇਂ ਆਪਾਂ ਪਹਿਲਾਂ ਕਲਾਸਿਸ ਕਰਦੇ ਆ, ਕਿਵੇਂ ਜਿਹੜੀ ਕਿ ਸਾਨੂੰ ਹੁਣ ਤੱਕ ਪੰਜਾਬੀ ਅਸੀਂ ਕਿਹੜੀ ਹੁਣ ਸਦੀ ਚ ਅੱਜ ਵਾਲੀ ਸਦੀ ਦੇ ਵਿੱਚ ਕਿਵੇਂ ਪੰਜਾਬੀ ਦਾ ਵਿਕਾਸ ਹੋਇਆ, ਠੀਕ ਹੈ, ਕਿਵੇਂ ਸੰਸਕ੍ਰਿਤ ਤੋਂ ਨਿਕਲ ਕੇ ਆਈ ਹੈਗੀ, ਉਹ ਸਾਰੀ ਮੈਂ ਪੂਰੇ ਇੱਕ ਮਤਲਬ ਡਿਟੇਲ ਦੇ ਵਿੱਚ ਜਿਹੜੀ ਕੀ ਆ ਈਜ਼ੀ ਵੇ ਨਾਲ ਗ੍ਰਾਫ ਬਣਾ ਕੇ, ਚਾਰਟ ਬਣਾ ਕੇ ਉਹ ਤੁਹਾਨੂੰ ਸਮਝਾਵਾਂਗੀ। ਜਿਹੜੇ ਸਟੂਡੈਂਟਸ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਨਾ, ਉਹ ਜ਼ਰੂਰ ਕਰ ਲਿਓ ਔਰ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਆ ਕਰੋ ਆਪਣੇ ਫਰੈਂਡ ਸਰਕਲ ਦੇ ਵਿੱਚ। ਸਬਸਕ੍ਰਾਈਬ ਕਰਨ ਦੇ ਲਈ ਕਹਿ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਠੀਕ ਹੈ, ਤਾਂ ਜੋ ਹਰ ਵਿਦਿਆਰਥੀ ਦਾ ਫਾਇਦਾ ਹੋ ਸਕੇ, ਗਿਆਨ ਦਾ ਪ੍ਰਚਾਰ ਤੇ ਪ੍ਰਸਾਰ ਹੋ ਸਕੇ। ਵੈਸੇ ਉਂਝ ਮੈਂ ਤੁਹਾਨੂੰ ਦੱਸਾਂ ਵੀ ਦੇਖੋ, ਗਿਆਨ ਜ਼ਿਆਦਾ ਵੰਡਣ ਨਾਲ ਵੱਧਦਾ ਹੈ, ਠੀਕ ਹੈ। ਆਪਣੇ ਕੋਲ ਰੱਖੋਗੇ ਤਾਂ ਤੁਹਾਡੇ ਕੋਲ ਸੀਮਤ ਰਹਿ ਜਾਏਗਾ। ਜਦੋਂ ਚੀਜ਼ਾਂ ਨੂੰ ਜ਼ਿਆਦਾ ਵੰਡੋਗੇ, ਫੈਲਾਅ ਕਰੋਗੇ, ਦੇਖੋ, ਨੌਲੇਜ ਤੁਹਾਡੇ ਕੋਲ ਆਪਣੀ ਆ, ਉੱਥੇ ਤੁਸੀਂ ਪੇਪਰ ਦੇ ਵਿੱਚ ਬੈਠੋਗੇ, ਉਹ ਤੁਹਾਡੀ ਨੌਲੇਜ ਕੰਮ ਕਰੇਗੀ। ਤੁਸੀਂ ਸ਼ੇਅਰ ਕੀਤੀ ਹੋਈ, ਉਹਨੇ ਕਿੰਨਾ ਪੜ੍ਹਿਆ, ਤੁਹਾਡੇ ਕੋਲ ਨੌਲੇਜ ਕਿੰਨੀ ਆ, ਤੁਹਾਡੇ ਕਿੰਨੀਆਂ ਚੀਜ਼ਾਂ ਨੂੰ ਸਮਝਿਆ, ਤੁਹਾਡੀ ਉੱਥੇ ਕੰਮ ਆਏਗੀ, ਠੀਕ ਹੈ। ਇਸ ਕਰਕੇ ਬੀ ਪੋਜ਼ਿਟਿਵ, ਹਮੇਸ਼ਾ ਚੰਗਾ ਹੀ ਸੋਚਿਆ ਕਰੋ, ਤੁਹਾਡੇ ਨਾਲ ਹਮੇਸ਼ਾ ਚੰਗਾ ਹੀ ਹੋਏਗਾ, ਠੀਕ ਹੈ। ਤਾਂ ਆਪਣੀ ਤਿਆਰੀ ਨੂੰ ਇਨਹਾਂਸ ਕਰੋ, ਸ਼ੁਰੂ ਕਰ ਦਿਓ, ਠੀਕ ਹੈ। ਫਸਟ ਪੇਪਰ ਤੇ ਜ਼ਿਆਦਾ ਜ਼ੋਰ ਦਿਓ ਔਰ ਜਿਹੜਾ ਕਿ ਸੈਕੰਡ ਪੇਪਰ ਜਿਹੜਾ ਕਿ ਮੈਂ ਤੁਹਾਨੂੰ ਕਰਾਂਦਾ ਰਹੂੰਗੀ। ਤੇ ਉਸ ਤੋਂ ਬਾਅਦ ਨਾ ਜਦੋਂ ਇਹ ਮੈਂ ਤੁਹਾਨੂੰ ਸੈਕੰਡ ਪੇਪਰ ਕਰਵਾ ਦਾਂਗੀ, ਜਾਂ ਕੱਲ ਜਾਂ ਪਰਸੋਂ ਤੱਕ ਮੈਂ ਤੁਹਾਨੂੰ ਨਾ ਪੇਪਰ ਦਾ ਇੱਕ ਜਿਹੜਾ ਪਿੱਛੇ ਪੇਪਰ ਹੋਇਆ ਸੀ ਪੁਰਾਣਾ ਪੀਜੀਟੀ ਦਾ ਚੰਡੀਗੜ੍ਹ ਦਾ, ਤਾਂ ਉਹਦਾ ਮੈਂ ਤੁਹਾਨੂੰ ਐਨਾਲਿਸਿਸ ਕਰਾ ਦਾਂਗੀ। ਤੁਹਾਨੂੰ ਪਤਾ ਲੱਗ ਜਾਏਗਾ ਵੀ ਕਾਮਨ ਪੇਪਰ ਦਾ ਵੀ ਔਰ ਆਪਣਾ ਪਾਰਟ ਬੀ ਦਾ ਵੀ ਤੁਹਾਨੂੰ ਪਤਾ ਲੱਗ ਜਾਏਗਾ ਵੀ ਕੁਐਸਚਨ ਕਿਵੇਂ ਆਏ ਹੋਏ ਨੇਗੇ, ਠੀਕ ਹੈ। ਉਹ ਮੈਂ ਕਰਾ ਦਾਂਗੀ ਇੱਕ ਦੋ ਦਿਨ ਚ। ਤਾਂ ਬਾਕੀ ਆਪਾਂ ਕੱਲ ਤੋਂ ਜਿਹੜੇ ਕੀ ਨੇਗੇ, ਮੈਂ ਦੇ ਦਾਂਗੀ, ਇਹਨੂੰ ਸੈਂਡ ਕਰ ਦਾਂਗੀ ਤੁਹਾਨੂੰ, ਠੀਕ ਹੈ, ਬੁੱਕਸ ਦੀ। ਤੇ ਕੱਲ ਤੋਂ ਜਿਹੜੇ ਕਿ ਆਪਾਂ ਕਲਾਸਾਂ ਸਟਾਰਟ ਕਰ ਦਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you.